ਧੀ ਦੇ ਵਿਆਹ ਲਈ ਹੌਲੀ-ਹੌਲੀ ਕਰਕੇ ਜੋੜ ਰਹੇ ਸੀ ਗਹਿਣੇ।
ਅਸੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਹ ਚੋਰੀ ਕਰਕੇ ਲੈ ਚੱਲ ਗਿਆ ਬੰਦਾ।
ਕਮੇਟੀ ਦੇ ਵੀਹ ਹਜ਼ਾਰ ਵੀ ਲੈ ਗਏ ਚੋਰ।
ਤੇ ਮੈਨੂੰ ਇਹ ਕਹਿੰਦੇ ਪੈਸੇ ਦੇ, ਤੇ ਜੇ ਮੈਂ ਬਾਰੀ ਨੂੰ ਵੇਖਿਆ ਤੇ ਬਾਰੀ ਕਹਿੰਦੀ ਹੱਥ ਨਾ ਲਾ। ਪਿਛਲੇ ਖਾਨੇ ਚੋਂ ਸਾਰਾ ਹੀ ਸੋਨਾ ਸਾਨਾ ਕੱਢ ਕੇ ਲੈ ਗਏ, ਏਦਾਂ ਹੀ ਕੱਪੜੇ ਬਾਰੀ 'ਚ ਖੁੱਲ ਰਹੇ ਸੀ ਮੇਰੇ।
ਔਰਤ ਦਾ ਨਹੀਂ ਰੁਕ ਰਿਹਾ ਰੋਣਾ।
ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ, ਪਹਿਲਾਂ ਅਸੀਂ ਗੌ- ਗੌਰ ਨਹੀਂ ਕੀਤੀ ਆ, ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ, ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ।
GURDASPUR ਦੇ ਪਿੰਡ ਗੁਰਦਾਸ ਨੰਗਲ ਦੇ ਮਜ਼ਦੂਰ ਪਰਿਵਾਰ ਦੇ ਘਰ ਨੂੰ ਵੀ ਚੋਰਾਂ ਨੇ ਨਹੀਂ ਬਖਸ਼ਿਆ। ਘਰ ਵਾਲੇ ਦੋਵੇਂ ਜੀ ਬਾਹਰ ਕੰਮ ਤੇ ਗਏ ਹੋਏ ਸੀ। ਜਦੋਂ ਉਹ ਘਰ ਵਾਪਸ ਆਏ ਤਾਂ ਕਮੇਟੀ ਲੈਣ ਵਾਲੀ ਔਰਤ ਉਸਦੇ ਘਰ ਆਈ ਤਾਂ ਘਰ ਵਾਲੇ ਨੇ ਕਮੇਟੀ ਲਈ ਪੈਸੇ ਮੰਗੇ, ਪਰ ਜਦੋਂ ਘਰ ਵਾਲੀ ਨੇ ਜਾ ਕੇ ਦੇਖਿਆ ਤਾਂ ਅਲਮਾਰੀ ਬਿਲਕੁਲ ਸਪਾਟ ਖੁੱਲੀ ਪਈ ਸੀ। ਜਦੋਂ ਉਹਨਾਂ ਨੇ ਆਪਣੇ ਸਮਾਨ ਨੂੰ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਤਿੰਨ ਤੋਲੇ ਸੋਨੇ ਦੇ ਗਹਿਣੇ ਅਤੇ ਵੀਹ ਹਜ਼ਾਰ ਰੁਪਈਆ ਵੀ ਗਾਇਬ ਸੀ। ਮਜ਼ਦੂਰ ਪਰਿਵਾਰ ਅਨੁਸਾਰ ਗਹਿਣੇ ਉਹ ਹੌਲੀ-ਹੌਲੀ ਕਰਕੇ ਆਪਣੀ ਧੀ ਦੇ ਵਿਆਹ ਲਈ ਜੋੜ ਰਹੇ ਸੀ। ਪਰਿਵਾਰ ਅਤੇ ਮਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਹਿਲਾਂ ਵੀ ਇੱਥੇ ਕਈ ਵਾਰ ਚੋਰੀਆਂ ਹੋਈਆਂ ਨੇ ਅਤੇ ਉਹਨਾਂ ਨੇ ਮਹੱਲੇ ਦੇ ਹੀ ਇੱਕ ਨੌਜਵਾਨ ਤੇ ਸ਼ੱਕ ਜਤਾਇਆ ਹੈ। ਸਾਰੇ ਜੋੜੇ ਗਏ ਪੈਸੇ ਤੇ ਗਹਿਣੇ ਚੋਰੀ ਹੋ ਜਾਣ ਕਾਰਨ ਮਜ਼ਦੂਰ ਪਰਿਵਾਰ ਦੀ ਔਰਤ ਦਾ ਰੋਣਾ ਨਹੀਂ ਰੁਕ ਰਿਹਾ।
ਅਸੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਹ ਚੋਰੀ ਕਰਕੇ ਲੈ ਚੱਲ ਗਿਆ ਬੰਦਾ ਤੇ ਸਾਨੂੰ ਪਤਾ ਨਹੀਂ ਇਹਦੇ। ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ, ਪਹਿਲਾਂ ਅਸੀਂ ਗੌ- ਗੌਰ ਨਹੀਂ ਕੀਤੀ ਆ, ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ, ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ। ਅਸੀਂ ਤੇ ਹੁਣ ਛੇ ਵਜੇ ਆਏ ਕੰਮ ਤੋਂ ਕੰਮ ਤੋਂ ਮੈਂ ਛੇ ਵਜੇ ਆਇਆ ਤੇ ਛੇ ਵਜੇ ਮੈਂ ਕਮੇਟੀ ਮੰਗਣ ਡਿਆ ਨਾਲ ਦੀ ਉਹ, ਤੇ ਬਾੜੀ ਕਹਿੰਦੀ ਹੱਥ ਹੀ ਨਾ ਲਾ। ਅੱਛਾ। ਬਾੜੀ ਵਿੱਚ ਰਹਿਣ ਕੱਖ ਨਹੀਂ ਦਿੱਤਾ ਮੇਰੇ ਜੋਗਾ ਉਹਨੇ। ਤੇ ਘਰ ਵਾਲੇ ਵੀ ਕੰਮ ਤੇ ਗਏ ਸੀ, ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ, ਠੀਕ ਹੈ ਜੀ, ਤੇ ਮੈਂ ਕੰਮ ਤੋਂ ਆਣ ਕੇ ਕਮੇਟੀ ਮੰਗਣ ਡਿਆ ਇਹਦੇ ਕੋਲ।
ਸਕੂਲ ਚਲ ਗਏ ਉਦੋਂ ਹੋਇਆ ਵਾ ਭਾਜੀ, ਚਲੇ ਗਿਆ।
ਤੇ ਤਿੰਨ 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 ਕੁ ਤੋਲੇ ਸੋਨਾ ਗਿਆ ਵਾ ਤੇ ਵੀਹ ਹਜ਼ਾਰ ਰੁਪਇਆ ਮੇਰਾ ਗਿਆ ਜੇ, ਤੇ ਮੈਨੂੰ ਕਿੰਨੇ ਦੇਣਾ ਦੱਸੋ? ਮੈਂ ਲੱਕੜ ਦਾ ਕੰਮ ਕਰਦਾ ਵਾਂ, ਦਿਹਾੜੀ ਲਾਉਣਾ ਵਾ, ਗਲੀ ਦਾ ਹੀ ਆ ਬੰਦਾ ਵੀ। ਅੱਛਾ। ਅੱਗੇ ਵੀ ਨਿਕਲੇ ਆ, ਹੋਰ ਤਿੰਨਾਂ ਚਾਰਾਂ ਘਰਾਂ ਦੇ ਵੀ ਨਿਕਲੇ ਆ।
ਉਹ ਵੀ ਬੋਲਣ।
ਹਾਂਜੀ, ਸਰਪੰਚ ਨੂੰ ਕੀਤਾ ਫੋਨ, ਆਉਣ ਲੱਗੇ ਸਰਪੰਚ ਸਾਹਿਬ ਵੀ, ਥਾਣੇ ਵੀ ਦਿੱਤੀ, ਆਉਣ ਲੱਗੇ ਆ ਮੁਲਾਜ਼ਮ ਵੀ। ਮੇਰੀ ਕੁੱਲੀ ਨਹੀਂ ਪੈਣ ਡਈ ਤੇ ਮੈਂ ਕਿੱਥੋਂ ਆਪਣੀ ਧੀ ਨੂੰ ਪਾਉਣਾ ਇੰਨਾ?
ਹਾਂਜੀ, ਸਾਡੇ ਘਰੋਂ ਵੀ ਚੋਰੀ ਹੋਈ ਹੈ ਜੀ। ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ, ਘੱਟੋ ਘੱਟ ਡੇਢ ਲੱਖ ਰੁਪਇਆ ਸਾਡਾ ਲੈ ਗਿਆ। ਉਵੇਂ ਕਿ ਜਿਹੜਾ ਚੋਰ ਹੈ ਇੱਕ ਪੱਕਾ ਹੀ ਆ, ਜਿਹੜਾ ਚੋਰ ਮੁਹੱਲੇ 'ਚ ਜਿਹੜਾ ਚੋਰੀਆਂ ਕਰਨ ਡਿਆ ਉਹੀ, ਜੇ ਤੇ ਜਿਹਦੇ ਬਾਰੇ ਕਹਿਣ ਡੇ ਉਹੀ ਇੱਕੋ ਹੀ ਬੰਦਾ ਵਾ। ਤਿੰਨ ਤੁਹਾਡੇ ਲਾਗੇ ਲਾਗੇ ਹੋ ਗਈਆਂ, ਸਾਨੂੰ ਹੋਰ ਕਿਹਦਾ ਪਤਾ ਨਹੀਂ। ਸਾਡੇ ਲਾਗੇ ਤੇ ਤਿੰਨ ਹੋ ਗਈਆਂ, ਤਿੰਨ ਘਰਾਂ 'ਚ ਹੋ ਗਈਆਂ।
ਕਹਿਣਾ ਕੀ ਜਾਣਾ ਵੀ ਉਹ ਬੰਦੇ ਜਦੋਂ ਦੇ ਇੱਥੇ ਆਏ ਪਏ ਤੇ ਚੋਰੀਆਂ ਬੜੀਆਂ ਹੋਣ ਡੀਆਂ, ਸਾਡੇ ਮੁਹੱਲੇ ਦੇ ਵਿੱਚ ਹੀ ਗੰਦ ਪੈ ਗਿਆ ਹੈ। ਆ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ, ਇਹ ਇੱਕ ਕੁੜੀ ਦੇ ਵਿਆਹ ਵਾਸਤੇ ਸੋਨਾ ਰੱਖਿਆ, ਕਿੱਥੋਂ ਲ- ਗਰੀਬ ਬੰਦਾ ਕਿੱਥੋਂ ਕਰੇਗਾ? ਜੋ ਕਮਾਣਾ ਉਹੀ ਖਾਣਾ ਇਹਨਾਂ। ਤਿੰਨ ਚਾਰ ਤਿੰਨ ਚਾਰ ਵਾਰੀ ਇੱਧਰ ਚੋਰੀ ਹੋਈ ਆ, ਜਿੰਨਾ ਤੋਂ ਤੁਸੀਂ ਹੁਣੇ ਬਿਆਨ ਲਿਆ। ਮਹੀਨਾ ਪਹਿਲੇ ਇਹਨਾਂ ਦੇ ਪ- ਇੱਥੇ ਪਹਿਲੇ ਬੂਹਾ ਭੰਨਿਆ ਆ ਤੇ ਅੱਜ ਤੇ ਇਹਦਾ ਵਿਆਹ ਗਰਕੀ ਕਰਕੇ ਸੁੱਟ ਗਿਆ ਉਹਦੇ। ਬੰਦਾ ਇੱਥੋਂ ਨਿਕਲਣਾ ਚਾਹੀਦਾ ਜੀ।
ਉਹ ਕਮੇਟੀ ਲੈਣ ਆਈ ਭਾਜੀ ਬੱਚਿਆਂ ਕੋਲੋਂ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ, ਤੇ ਜੇ ਮੈਂ ਬਾਰੀ ਨੂੰ ਵੇਖਿਆ ਤੇ ਬਾਰੀ ਕਹਿੰਦੀ ਹੱਥ ਨਾ ਲਾ। ਪਿਛਲੇ ਖਾਨੇ ਚੋਂ ਸਾਰਾ ਹੀ ਸੋਨਾ ਸਾਨਾ ਕੱਢ ਕੇ ਲੋਕੀ ਲੈ ਗਏ। ਏਦਾਂ ਹੀ ਕੱਪੜੇ ਬਾਰੀ 'ਚ ਖੁੱਲ ਰਹੇ ਸੀ ਮੇਰੇ, ਉਹ ਕਿਸੇ ਨੇ ਖੋਲ ਕੇ ਫੇਰ ਕੱਢੇ ਭਾਜੀ। ਭਾਜੀ ਆਉਂਦੇ ਹੀ ਵੇਖੇ ਆ। ਮੈਂ ਕਿਹਾ ਪਹਿਲਾਂ ਕਮੇਟੀ ਪਹੁੰਚਾਉਂਦੇ, ਫਿਰ ਰੋਟੀ ਬਣਾਉਂਦੇ ਆ। ਤਿੰਨ ਭਾਜੀ ਇਹਨਾਂ ਦੀਆਂ ਮੁੰਦਰੀਆਂ, ਤਿੰਨ ਮੇਰੀਆਂ ਤੇ ਮੇਰੇ ਕਾਂਡੇ ਸੀ, ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰ ਸੀ। ਤਿੰਨ ਤੋਲੇ ਲੰਗੀਆਂ ਭਾਜੀ, ਤੀਹ ਹਜ਼ਾਰ ਰੁਪਈਆ ਭਾਜੀ। ਕੁਛ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਘਰ ਕਿਸੇ ਨੇ। ਅਸੀਂ ਸਿਰਫ ਭਾਜੀ ਪਰਚਾ ਦੇਣਾ ਚਾਹੁੰਦੇ, ਉਹ ਬੰਦਾ ਅੰਦਰ ਹੋ ਸਕੇ।